ਖੰਬੇਆਂ ਦੇ ਨਾਲ ਲੱਗ ਕੇ ਕਰੰਟ ਨਾਲ ਗੋਆ ਦੀ ਮੌਤ ਹੋਈ ਜਿੱਦੀ ਕੰਪਲੇਂਟ ਅਸੀਂ ਸਿਟੀ ਥਾਣਾ ਦੇ ਵਿੱਚ ਕੀਤੀ ਉਹਦੀ ਜਿਹੜੀ ਰਿਪੋਰਟ ਹੈ ਮੈਡੀਕਲ ਰਿਪੋਰਟ ਹੈ ਉਹਦੇ ਵਿੱਚ ਵੀ ਕਰੰਟ ਆ ਗਿਆ ਇਸ ਦੇ باوجود ਵੀ ਅੱਜ ਤੱਕ ਬਿਜਲੀ ਬੋਰਡ ਦੇ ਖਿਲਾਫ ਕੋਈ ਪਰਚਾ ਨਹੀਂ ਕੀਤਾ ਪੁਲਿਸ ਨੇ ਬੜੀ ਹੈਰਾਨੀ ਵਾਲੀ ਗੱਲ ਹੈ ਕੱਲ ਨੂੰ ਇੱਥੇ ਬੱਚੇ ਦਾ ਨੁਕਸਾਨ ਹੋ ਸਕਦਾ ਹੋਰ ਕਿਸੇ ਬਜ਼ੁਰਗ ਦੇ ਬਜ਼ੁਰਗ ਦੇ ਕਿਸੇ ਇਨਸਾਨ ਦੇ ਕਿਸੇ ਬੱਚੇ ਦੀ ਮੌਤ ਹੋ ਸਕਦੀ ਹੈ ਸਰਕਾਰ ਬਿਲਕੁਲ ਵੀ ਇਸ ਵੱਲ ਧਿਆਨ ਨਹੀਂ ਦੇ ਰਹੀ ਮੇਰੀ بار-बार यही रिक्वेस्ट ਹੈ ਵੀ ਜਿੰਨੇ ਵੀ ਰਾਜਪੁਰੇ ਚ ਖੰਭੇ ਆ ਤੁਸੀਂ ਦੇਖੋ ਜਾ ਕੇ ਇਸ ਖੰਭੇ ਤੇ ਤਾਂ ਚਲੋ ਤਾਰਾ ਇਹਦੇ ਅੰਦਰ ਪੈਕ ਹੈ ਤੇ ਕਈ ਖੰਭਿਆਂ ਤੇ ਨੰਗੀਆਂ ਤਾਰਾਂ ਦਾ ਕਨੈਕਸ਼ਨ ਹੋਏ ਪਿਆ ਉਸ ਨੂੰ ਕਿਸੇ ਵੀ ਟਾਈਮ ਜਿਹੜਾ ਮੌਤ ਨੂੰ ਬੁਲਾਵਾ ਆ ਸਕਦਾ ਕਿਸੇ ਦੇ ਵੀ ਇਸ ਲਈ ਬਾਰ ਬਿਜਲੀ ਬੋਰਡ ਨੇ ਪ੍ਰੋਮਿਸ ਕਰਿਆ ਸੀ ਵੀ ਅਸੀਂ ਜਿੰਨੇ ਵੀ ਖੰਭੇ ਇਹ ਲੋਹੇ ਦੇ ਖੰਭੇ ਆ ਇਹਨਾਂ ਨੂੰ ਚੇਂਜ ਕਰਕੇ ਅਸੀਂ ਪੱਥਰ ਦੇ ਖੰਭੇ ਲਾਵਾਂਗੇ ਪਰ ਉਹ ਉਹਨਾਂ ਨੇ ਮੌਕੇ ਤੇ ਬਲਾਸਾ ਬਿਆ ਸੀ ਕੋਈ ਵੀ ਐਕਸ਼ਨ ਨਹੀਂ ਹੋਇਆ ਕੋਈ ਵੀ ਖੰਭਾ ਨਹੀਂ ਬਦਲੇ ਗਿਆ ਦੁਆਰਾ ਸੰਸਬਾ ਰੋਡ ਤੇ ਇੱਕ ਕੋਈ ਐਕਸੀਡੈਂਟ ਹੋ ਗਿਆ ਸੀਗਾ ਜਿਹਦੇ ਥੰਬੇ ਦੇ ਵਿੱਚ ਕਰੰਟ ਆਣ ਕਰਕੇ ਇੱਕ ਗਾਂ ਦੀ ਜਿਹੜੀ ਮੌਤ ਹੋ ਗਈ। ਜੈ ਸ਼੍ਰੀ ਰਾਮ, ਜਗੋ ਮਾਤਾ ਦੀ। ਮੈਂ ਅਸ਼ਟੇਸ਼ ਕੁਮਾਰ ਰਾਸ਼ਟਰੀ ਅध्यक्ष ਗੌਰਖਸ਼ਾ ਦਲ, ਰਾਸ਼ਟਰੀ ਸੰਗਠਨ ਮੰਤਰੀ ਸ਼੍ਰੀ ਹਿੰਦੂ ਤੱਕ। ਅੱਜ ਤੋਂ ਦੋ ਮਹੀਨੇ ਪਹਿਲਾਂ ਵੀ ਇਸੇ ਜਗ੍ਹਾ ਤੇ ਦੋ ਤਿੰਨ ਗੰਗਾਂ ਦੀ ਮੌਤ ਹੋਈ ਸੀ। ਹੋਰ ਕਈ ਜਗ੍ਹਾ ਖੰਬਿਆਂ ਦੇ ਨਾਲ ਲੱਗ ਕੇ ਕਰੰਟ ਨਾਲ ਗੋਆ ਦੀ ਮੌਤ ਹੋਈ ਜਿਹਦੀ ਕੰਪਲੇਂਟ ਅਸੀਂ ਸਿਟੀ ਥਾਣਾ ਦੇ ਵਿੱਚ ਕੀਤੀ ਉਹਦੀ ਜਿਹੜੀ ਰਿਪੋਰਟ ਹੈ ਮੈਡੀਕਲ ਰਿਪੋਰਟ ਹੈ ਉਹਦੇ ਵਿੱਚ ਵੀ ਕਰੰਟ ਆ ਗਿਆ ਇਸ ਦੇ باوجود ਵੀ ਅੱਜ ਤੱਕ ਬਿਜਲੀ ਬੋਰਡ ਦੇ ਖਿਲਾਫ ਕੋਈ ਪਰਚਾ ਨਹੀਂ ਕੀਤਾ ਪੁਲਿਸ ਨੇ ਬੜੀ ਹੈਰਾਨੀ ਵਾਲੀ ਗੱਲ ਹੈ ਕੱਲ ਨੂੰ ਇੱਥੇ ਬੱਚੇ ਦਾ ਨੁਕਸਾਨ ਹੋ ਸਕਦਾ ਹੋਰ ਕਿਸੇ ਬਜ਼ੁਰਗ ਦੀ ਬਜ਼ੁਰਗ ਦੀ ਕਿਸੇ ਇਨਸਾਨ ਦੀ ਕਿਸੇ ਬੱਚੇ ਦੀ ਮੌਤ ਹੋ ਸਕਦੀ ਹੈ ਸਰਕਾਰ ਬਿਲਕੁਲ ਵੀ ਇਸ ਵੱਲ ਧਿਆਨ ਨਹੀਂ ਦੇ ਰਹੀ ਮੇਰੀ بار بار ਇਹੀ ਰਿਕੁਐਸਟ ਹੈ ਵੀ ਜਿੰਨੇ ਵੀ ਰਾਜਪੁਰੇ ਚ ਖੰਭੇ ਆ ਤੁਸੀਂ ਦੇਖੋ ਜਾ ਕੇ ਇਸ ਖੰਭੇ ਤੇ ਤਾਂ ਚਲੋ ਤਾਰਾ ਇਹਦੇ ਅੰਦਰ ਪੈਕ ਹੈ ਤੇ ਕਈ ਖੰਭਿਆਂ ਤੇ ਮੰਗੀਆਂ ਤਾਰਾਂ ਦਾ ਕਨੈਕਸ਼ਨ ਹੋਏ ਪਿਆ ਉਸ ਨੂੰ ਕਿਸੇ ਵੀ ਟਾਈਮ ਜਿਹੜਾ ਮੌਤ ਨੂੰ ਬਲਾਵਾ ਆ ਸਕਦਾ ਕਿਸੇ ਤੇ ਵੀ ਇਹਨਾਂ ਵੱਲ ਜ਼ਰੂਰੀ ਧਿਆਨ ਦੇਵੇ ਦੂਸਰੀ ਮਰੀ ਜਿਹੜੀ ਰਿਕੁਐਸਟ ਹੈ ਅੱਜ ਫੇਰ ਜਿਹੜੀ ਇਹ ਕਾਰਵਾਈ ਇੱਥੇ ਗਉਹਤਿਆ ਹੋਈ ਹੈ ਨਾ ਇਹ ਕਹਾਂਨਾ ਇਹ ਨਹੀਂ ਹੋਣੀ ਸੀ ਜੋ ਪੁਲਿਸ ਦੀ ਸਖਤ ਕਾਰਵਾਈ ਹੁੰਦੀ ਰਵੀ ਮਹਿਤਾਬ ਵੱਲੋਂ ਤੇ ਅਜੇ ਵੱਲੋਂ ਪਰਚੇ ਦਰਜ ਕਰਾਏ ਗਏ ਕੰਪਲੇਂਟ ਦਿੱਤੀ ਗਈ ਜਿਹਦੀ ਅੱਜ ਤੱਕ ਐਫ ਆਰ ਨਹੀਂ ਹੋਈ ਐਕਸਲ ਨੂੰ ਪੰਜਾਬ ਦੇ ਸਾਬਕਾ ਚੇਅਰਮੈਨ ਨੇ ਗਉਸੇਵਾ ਯੋਗ ਦੇ ਕੀੰਤੀ ਭਗਤ ਜੀ ਪਹੁੰਚੇ ਸੀ ਪਿਛਲੀ ਵਾਰ ਉਹਨਾਂ ਨੇ ਉਹਨਾਂ ਨੂੰ ਪੁੱਛਿਆ ਸੀ ਵੇ ਕੀ ਕਰਨਾ ਗੋਮਾਂ ਦੀ ਮੌਤ ਹੋਣ ਦਾ ਉਹਨਾਂ ਨੇ ਕਿਹਾ ਹੈ ਅਸਮਾਨੀ ਬਿਜਲੀ ਡਿੱਗੀ ਆ ਬੜੇ ਹਾਸੇ ਵਾਲੀ ਗੱਲ ਆ ਮੈਂ ਇਹ ਕਹਾਂਗਾ ਪੁਲਿਸ ਨੂੰ ਸਰਕਾਰ ਨੂੰ ਐਕਸੀਐਮ ਐਸਡੀਓ ਤੇ ਜਿਹੜੇ ਹੋਰ ਜ਼ਿੰਮੇਵਾਰ ਅਫਸਰਾਂ ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ ਜੇਕਰ ਨਾ ਸਖਤ ਕਾਰਵਾਈ ਹੋਈ ਇਸ ਗਊ ਮਾਤਾ ਦੀ ਲਾਸ਼ ਨੂੰ ਲੈ ਕੇ ਅਸੀਂ ਸੜਕ ਤੇ ਰੱਖਾਂਗੇ ਤੇ ਜਾਮ ਕਰਾਂਗੇ ਮੇਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਆ ਜਾਦਤੋ ਜਿਆਦਾ ਤਦਾਦ ਵਿੱਚ ਗਊਪਖਤ ਸਨਾਤਨੀ ਇੱਥੇ ਮੌਕੇ ਤੇ ਪਹੁੰਚਣ ਇਹ ਜਿਹੜੀ ਜਗ੍ਹਾ ਰਾਜਪੁਰਾ ਸ਼ਹਿਰ ਦੇ ਗੁਰਦੁਆਰਾ ਰੋਡ ਤੋਂ ਮੇੜੇ ਦਾ ਪੱਪੂ ਜੂਸ ਵਾਲਾ ਜਿੱਥੇ ਇਹ ਪਹਿਲਾਂ ਵੀ ਗਊਆਂ ਦੀ ਮੌਤ ਹੋਈ ਸੀ ਇੱਥੇ ਜਾਦਤੋ ਜਿਆਦਾ ਤਦਾਦ ਚ ਪਹੁੰਚੋ ਤਾਂ ਕਿ ਆਪਾਂ ਗਊ ਮਾਤਾ ਨੂੰ ਇਨਸਾਫ ਦਿਵਾ ਸਕੀ ਹਾਂ ਜੀ ਇੱਕ ਤਾਂ ਇਹ ਜਿਹੜਾ ਅੰਬਾ ਹੈਗਾ ਜਿੱਥੇ ਮੀਟਰ ਲੱਗੇ ਹੋਇਆ ਇਹ ਹੈਗਾ ਲੋਹੇ ਦਾ ਦੂਜਾ ਇਹ ਹੈ ਕਿ ਸ਼ਹਿਰ ਦੇ ਵਿੱਚ ਜਗਾ ਜਗਾ ਤੇ ਹਜ਼ਾਰੋਂ ਜਗ੍ਹਾ ਜائیں ਜਿਹੜੇ ਮੀਟਰ ਦੇ ਬਕਸ਼ੇ ਲੱਗੇ ਹੋਏ ਆ ਉਹਨਾਂ ਦੇ ਟੱਕਣੇ ਹਨੇ ਤਾਰਾ ਲੰਗੀਆਂ ਔਰ ਲਗਭਗ ਜਮੀਨ ਤੋਂ 2-3 ਫੁੱਟ ਤੱਕ ਵੀ ਕਈ ਜਗ੍ਹਾ ਦੇ ਉੱਤੇ ਮੀਟਰ ਦੇ ਬਕਸੇ ਲੱਗਿਆ ਜਿੱਥੇ ਕੋਈ ਬੱਚਾ ਵੀ ਅਗਰ ਆਤਮ ਆਵੇ ਤਾਂ ਉੱਥੇ ਵੀ ਕੋਈ ਨਾ ਕੋਈ ਗੱਲ ਇਹੋ ਜਿਹੀ ਹਾਸਾ ਹੋ ਸਕਦਾ ਹੈਗਾ ਅੱਜ ਇਹ ਗਊ ਮਾਤਾ ਦਾ ਆਪਣੇ ਕਟੋਗੜ ਮੇਰੇ ਸਾਹਮਣੇ ਪਹਿਲੇ ਵੀ 5-6 ਇਹੋ ਜਿਹੇ ਹਾਸੇ ਹੋ ਚੁੱਕੇ ਹਨ ਪ੍ਰਸ਼ਾਸਨ ਨਹੀਂ ਜਗਾ ਪ੍ਰਸ਼ਾਸਨ ਕੀ ਸਮਝਦੇ ਹੋ ਵੀ ਇਹ ਕਿਸੇ ਵੱਡੇ ਹਾਸੇ ਦਾ ਇੰਤਜ਼ਾਰ ਕਰ ਰਿਹਾ ਹੈ ਬਿਲਕੁਲ ਸਹੀ ਜਨਾ ਪਿਛਲੀ ਵਾਰ ਬਿਜਲੀ ਬੋਰਡ ਨੇ ਪ੍ਰੋਮਿਸ ਕਰਿਆ ਸੀ ਵੀ ਅਸੀਂ ਜਿੰਨੇ ਵੀ ਖੰਭੇ ਇਹ ਲੋਹੇ ਦੇ ਖੰਭੇ ਆ ਇਹਨਾਂ ਨੂੰ ਚੇਂਜ ਕਰਕੇ ਅਸੀਂ ਪੱਥਰ ਦੇ ਖੰਭੇ ਲਾਵਾਂਗੇ ਪਰ ਉਹ ਉਹਨਾਂ ਨੇ ਮੌਕੇ ਤੇ ਬਲਾਸਾ ਦੇਿਆ ਸੀ ਕੋਈ ਵੀ ਐਕਸ਼ਨ ਨਹੀਂ ਹੋਇਆ ਕੋਈ ਵੀ ਖੰਭਾ ਨਹੀਂ ਬਦਲੇ ਗਿਆ ਤੇ بار بار ਇਹੀ ਕਹਾਣਾ ਅੱਜ ਮੌਕਾ ਸ਼ਹਿਰ ਨਿਵਾਸੀਆਂ ਨੂੰ ਤੁਹਾਡੇ ਬਚਾਅ ਵਾਲੀ ਗੱਲ ਕਰ ਰਹੇ ਹਾਂ ਗਊ ਮਾਤਾ ਦੇ ਇਨਸਾਫ ਦੀ ਗੱਲ ਕਰ ਰਹੇ ਆ ਜੇ ਤੁਸੀਂ ਆਪਣੇ ਆਪ ਨੂੰ ਸਨਾਥ ਨੇ ਪਹੁੰਚਦੇ ਹੋ ਤਾਂ ਸਾਰੇ ਜਣੇ ਇਕੱਠੇ ਹੋ ਕੇ ਇਕਜੁੱਟ ਹੋ ਕੇ ਗਊ ਮਾਤਾ ਨੂੰ ਇਨਸਾਫ ਦਿਵਾਇਆ ਇਸ ਤੋਂ ਬਾਅਦ ਹੁਣ ਤੁਹਾਡਾ ਕੀ ਕਾਰਜ ਕਰਨਾ ਮੈਂ ਗੱਲ ਕਰੂੰਗਾ ਐਸਚੂ ਸਾਹਿਬ ਨਾਲ ਐਸਐਸਪੀ ਸਾਹਿਬ ਨਾਲ ਵੀ ਗੱਲ ਕਰੂੰਗਾ ਜੇ ਮੰਨੋ ਸੰਤੋਸ਼ ਜਮਕ ਜਵਾਬ ਨਾ ਮਿਲਿਆ ਕਾਰਵਾਈ ਸਖਤ ਨਾ ਕਰੀ ਤਾਂ ਅਸੀਂ ਉਦੋਂ ਤੱਕ ਕਰ ਇਹ ਗਊ ਮਾਤਾ ਨੂੰ ਇੱਥੋਂ ਚੱਕਣ ਨਹੀਂ ਦੇਵਾਂਗੇ ਇਹ ਜਿਹੜੀ ਡੈਡ ਬੋਡੀ ਆ ਅਸੀਂ ਸੜਕ 'ਤੇ ਰੱਖ ਕੇ ਨਾ ਜਾਮ ਲਾਵਾਂਗੇ ਕਿੰਨੇ ਕੁ ਦਿਨ ਵੇਟ ਕਰੋਗੇ ਅਸੀਂ ਇਹ ਪੁਛਾਤਨ ਦੀ ਕਾਰਵਾਈ ਕਰਾਂਗੇ ਮੈਂ ਬੁਲਾ ਰਿਹਾ ਆਪਣੇ ਗਊ ਰਖਸ਼ਾ ਦਲ ਦੇ ਮੈਂਬਰਾਂ ਨੂੰ ਵੀ ਬੁਲਾ ਰਿਹਾ ਇੱਕ ਵਾਰੀ ਅਸੀਂ ਥਾਣੇ 'ਤੇ ਜਾਵਾਂਗੇ ਥਾਣੇ ਅਸੀਂ ਇਤਲਾ ਆਈਓਸੀ ਜੋ ਪਿਛਲੇ ਕੇਸ ਦਾ ਉਸ ਨੂੰ ਫੋਨ ਕਰਿਆ ਸੀ ਬੜੇ ਬਦਤਮੀਜ਼ੀ ਨਾਲ ਪੇਸ਼ ਆਇਆ ਮੁੰਡੇ ਨਾਲ ਕਹਿੰਦਾ ਮੰਨੂ ਗੱਲ ਕਰਨ ਦੀ ਲੋੜ ਨਹੀਂ ਆ ਕਹਿੰਦਾ ਮੈਨੂੰ ਨਾ ਸਿਖਾਓ ਕੰਮ ਕਹਿੰਦਾ ਅਫਸਰ ਨਾਲ ਗੱਲ ਕਰੋ ਦੁਬਾਰਾ ਮੈਨੂੰ ਫੋਨ ਨਹੀਂ ਕਰਨਾ ਇਹ ਉਦੋਂ ਹੀ ਵਰਡਿੰਗ ਸੀ ਇਹਨਾਂ ਸੀ ਇਹਦਾ ਮੈਨੂੰ ਨਾਂ ਨਹੀਂ ਪਤਾ ਪਰ ਉਹ ਡਕਟਰ ਅੰਦਰ ਇਸ ਤਿੱਕੇ ਦਾ ਜਿਹੜਾ ਹੈਗਾ ਗਊ ਮਾਤਾ ਦਾ ਇੱਕ ਕਿਸਮ ਦਾ ਕਤਲ ਕਰਤਾ ਹੈ ਆਪਣੇ ਬਿਜਲੀ ਬੋਰਡ ਨੇ ਕੀ ਕਰਨਾ ਚਾਹਦਾ ਸਭ ਤੋਂ ਪਹਿਲਾਂ ਸਾਰੇ ਸਨਾਤੀਆਂ ਨੂੰ જય ਸ਼੍ਰੀ ਰਾਮ જય ਗਊ ਮਾਤਾ ਕੀ ਗਊ ਮਾਤਾ ਕੋ ਸਭੀ ਸਨਾਤਨੀ ਸਭੀ ਹਿੰਦੂ ਰਾਖ ਮਾਤਾ ਮੰਨਤੇ ਹਨ ਔਰ ਆਜ ਜੋ ਇਹ ਘਟਨਾ ਹੋਈ ਹੈ ਇਹ ਦੇਖ ਕੇ ਮਨ ਮੈਂ ਬਹੁਤ ਪੀੜਾ ਹੋ ਰਹੀ ਹੈ ਕਿ ਪ੍ਰਸ਼ਾਸਨ ਕੰਬ ਕਰਨੀ ਨਹੀਂ ਸੋਇਆ ہوا ਹੈ पहले भी पांच-छह गौ माताओं का और एक नंदी का करंट लगने के कारण मौत यहां पर हो चुकी है प्रशासन को पहले भी सूचना दी गई थी थाना में कंप्लेंट भी की गई थी पर उस पर प्रशासन ने कोई कार्रवाई नहीं की आज मैं प्रशासन से खासकर हमारे राजपुरा के विधायिका बहन नीना मित्तल से अपील करता हूं कि ये जो जिनके द्वारा ये अणगहरी हुई है एक्शन साहब जेई साहब लैंडमैन या एस डी साहब जिनके कारण यह अणगहली हुई है जल्द से जल्द उन पर एफ हो और कानूनी कार्रवाई हो और उन पर ऐसी सख्त कार्रवाई की जाए कि वो जेल की सलाखों के पीछे खड़े हों। आज ये गौ माता ने अपने ऊपर ये लिया है कल को ये किसी बच्चे के साथ भी घटना हो सकती है किसी बुजुर्ग के साथ भी घटना हो सकती है ਔਰ ਸ਼ਹਿਰ ਕੇ ਅੰਦਰ ਖੰਭੋ ਪਰ ਨੰਗੀ ਪਾਰੇ ਹੈ ਕਈ ਮੀਟਰੋਂ ਪਰ ਬਕਸੇ ਨਹੀਂ ਹੈ ਅੱਗੇ ਕੁਛ ਨਹੀਂ ਹੈ ਐਸੀ ਘਟਨਾ ਕبھی ਵੀ ਗੜ ਸਕਤੀ ਹੈ ਥੈਂਕ ਯੂ ਜੀ ਮੈਂ ਐਸ ਐਚਓ ਸਿਟੀ ਇਨਸਪੈਕਟਰ ਕੁਪਾਲ ਸਿੰਘ ਅੱਜ ਇੱਥੇ ਇੱਕ ਗੁਰਦੁਆਰਾ ਸਿੰਘ ਸਭਾ ਰੋਡ ਤੇ ਇੱਕ ਕੋਲ ਐਕਸੀਡੈਂਟ ਹੋ ਗਿਆ ਸੀਗਾ ਜਿਹਦੇ ਥੰਬੇ ਦੇ ਵਿੱਚ ਕਰੰਟ ਆਣ ਕਰਕੇ ਇੱਕ ਗਾਂ ਦੀ ਜਿਹੜੀ ਮੌਤ ਹੋ ਗਈ ਸੀਗੀ ਉਹਦੇ ਪ੍ਰਤੀ ਸਾਡੇ ਸਤੀਸ ਪ੍ਰਧਾਨ ਜੀ ਤੇ ਚਤਰਵਰਤੀ ਜੀ ਸਾਰੇ ਪ੍ਰਧਾਨ ਜੀ ਨਾਲ ਸਾਡੀ ਗੱਲਬਾਤ ਹੋ ਗਈ ਆ ਤੇ ਸਾਰਾ ਮਸਲੇ ਦਾ ਹੱਲ ਨਿਕਲ ਚੁੱਕਿਆ ਤੇ ਹੁਣ ਅਸੀਂ ਜਿਹੜਾ ਇਹ ਖੰਭਾ ਆ ਇੱਥੇ ਕਹਿੰਦੇ ਪਹਿਲਾਂ ਵੀ ਇੱਕ ਦੋ ਵਾਰੀ ਇਦਾਂ ਦਾ ਹੀ ਹਾਦਸਾ ਹੋਇਆ ਅੱਜ ਅਸੀਂ ਸ਼ਾਮ ਤੱਕ ਇਹ ਖੰਭਾ ਚੇਂਜ ਕਰਾ ਦਾਂਗੇ ਕਾਰਨ ਪਤਾ ਲੱਗਿਆ ਸਰ ਵੀ ਜਿਆਦਾ ਹਾਂਜੀ ਪੋਸਟ ਮਾਰਟ ਵਗੈਰਾ ਕਰਾਵਾਂਗੇ ਹੁਣ ਜੀ ਉਹਦੇ ਪ੍ਰਤੀ ਪਤਾ ਲੱਗੂਗਾ ਕਿ ਉਹ ਵੀ ਕਾਰਨ ਹੋਇਆ ਤੇ ਥੈਂਕ ਯੂ